ਉਹ ਮੁੰਡਿਆਂ ਨਾਲੋਂ ਪਹਿਲਾਂ ਲਾਉਣਾ ਜਿਨ੍ਹਾਂ ਨੇ ਪਹਿਲਾਂ ਤੋਰਿਆ। ਉਹ ਬਾਗਲ ਕੇ ਛੱਡ ਗਏ ਤੁਹਾਨੂੰ ਤੇ ਹੁਣ ਦੁਬਾਰੇ ਨਾ ਕਿਤੇ ਇਹੋ ਜਿਹੀ ਹੋ ਜੇ ਗੱਲ। ਮਾਮਾ ਚੱਲ ਆਲ ਇੰਡੀਆ ਮਾਮਾ। ਆਦਾ ਯਾਰ ਜਮਾ ਹੀ ਕਮਾਲ ਕਰਤੀ। ਉਹ ਚੱਲ ਖਿਡੌਣਾ ਲੇਟ ਸੀਗਾ ਪਹਿਲਾਂ ਲੇਟ। ਉਹ ਖਿਡੌਣਾ ਕਿੱਥੇ ਹੋ ਫਿਰਦਾ।
ਮਗਰ ਖੇਡਦਾ ਜਵਾਕ।
ਆ ਮਾਦਾ ਕਲਾ ਕਲਾ ਹੋਰ। ਦੇਖੋ ਚੰਨੇ ਛੋਟੇ ਛੋਟੇ ਜਵਾਕ ਵੀ ਵੱਢੀ ਜਾਂਦੇ, ਛੋਟੇ ਛੋਟੇ ਵੀ। ਆਹ ਦੇਖ ਜਮਾ ਨਿੱਕੇ ਨਿੱਕੇ ਧਰਤੀ ਜੋ ਵੜਦੇ ਜਮਾ ਰਗੜ ਰਗੜ। ਇਹ ਮੰਡਲੀਆਂ ਵੀ ਲਾਈ ਤੁਰੇ ਆਉਂਦੇ ਆ। ਜਮਾ ਛੋਟੇ ਛੋਟੇ ਜਵਾਕ ਆ ਤੇ ਜਮਾ ਬਾਹਲੇ ਤਿੱਖੇ ਨੇ ਤਾਂ ਬਾੜ ਬਾੜ ਸਿੱਟਦੇ ਆ, ਬਾੜ ਬਾੜ। ਇਹ ਤਾਂ ਜਮਾ ਛੁਰੀਆਂ ਬਈ, ਇਹਦਾ ਜਮਾ ਹੀ ਛੁਰੀਆਂ। ਕਮਾਲ ਹੋਵੇ, ਐਡੇ ਐਡੇ ਤਾਂ ਖੇਡਦੇ ਆ, ਐਡੇ ਐਡੇ ਤਾਂ ਮੋਬਾਈਲ 'ਚ ਹੀ ਖੁੱਬੇ ਰਹਿੰਦੇ ਆ। ਹਾਂ ਆਹ ਦੇਖ ਬਾਈ, ਇਹ ਪੰਤਾਂ ਬਗਲ ਬਗਲ ਛੱਡਦੇ ਆ। ਸਰੋਂ ਦੇ ਬੜ ਬੜ ਲਾਏ ਗਰੇ, ਘੰਟਾ ਘੁਮਾ ਕੀਤੀ। ਵੀਹ ਕਿੱਲੇ ਵੱਢੇ ਕੁਛ ਘੰਟਿਆਂ ਦੇ ਵਿੱਚ ਹੀ ਲਾਏ ਢੇਰ। ਉਹ ਕੋਠਾ ਤੇ ਸਰੋਂ ਦੇਖ ਕਿੰਨੀ ਸੋਹਣੀ।
ਆਹ ਸ਼ਾਟ ਲਿਆ ਹੈ ਟਾਹਲੀ ਉੱਤੇ ਚੜ੍ਹ ਕੇ, ਜਾਣੀ ਦੀ ਦਰਖਤ ਤੇ ਚੜ੍ਹ ਕੇ, ਕਿਉਂਕਿ ਇੰਨਾ ਜੋਸ਼ ਦੇਖ ਕੇ, ਜੋਸ਼ ਨਾਲ ਸਰੋਂ ਵੱਢਦੇ ਤੇ ਫਿਰ ਕੈਮਰਾਮੈਨ ਤੋਂ ਵੀ ਰਿਹਾ ਨਹੀਂ ਗਿਆ, ਉਹ ਵੀ ਦਰਖਤ ਤੇ ਚੜ੍ਹ ਗਿਆ, ਸ਼ਾਟ ਲੈਣ ਦਾ ਮਾਰਿਆ। ਆ ਦੇਖੋ ਦੂਰ ਤਾਈਂ ਸਰੋਂ ਕਿੰਨੀ ਸੋਹਣੀ ਲੱਗਦੀ। ਚੱਲ ਵੀ ਚਲੋ, ਚੱਕ ਦਿਓ ਫੱਟੇ। ਲੈ ਵੀ ਇੱਕੇ ਗੇੜੇ 'ਚ ਮੇਰੇ ਖਿਆਲ ਘੱਟੋ ਘੱਟ ਤੋੜ ਲਿਆ ਹੂ ਕਿੱਲਾ ਕਿ ਜ਼ਿਆਦੇ? ਦੋ ਕਿੱਲੇ ਇੱਕੇ ਗੇੜੇ 'ਚ।
ਦੋ ਪੰਤਾਂ ਲੱਗਣਗੀਆਂ।
ਸਾਰੇ ਦੀਆਂ ਦੋ ਪੰਤ ਹੀ ਕਰਨਗੇ ਮੈਨੂੰ ਲੱਗਦਾ। ਚਲੋ ਬਈ ਚਲੋ। ਉਹ ਤੱਕ ਲੱਗੀ ਵੀ ਆ ਸੰਗਤ, ਜਿੱਥੋਂ ਤਾਈਂ ਨਿਗਾਹ ਜਾਂਦੀ ਆ।
ਇੱਧਰ ਭੈਣਾਂ ਲੱਗੀਆਂ।
ਇੱਧਰ ਭੈਣਾਂ ਹਲ ਉਹ ਸੀ ਲੱਗੀਆਂ ਹੋਈਆਂ। ਸਰੋਂ ਦਾ ਜੰਮ ਬਹੁਤ ਵਧੀਆ, ਬਹੁਤ ਸਿਰੇ ਦੀ ਚੋਟੀ ਦੀ ਸਰੋਂ। ਉਧਰੋਂ ਵੀ ਲਵਾਂਗੇ ਛੋੜੋ ਉੱਥੇ ਜਾ ਕੇ।
ਉਹ ਗਾਂਹ ਜੀ ਜਾ ਕੇ ਨਾ ਪਿੱਛੇਲੇ ਪਾਸੇ।
ਹੂੰ ਬਹੁਤ ਵਧੀਆ ਚਾਹ ਪਿਆਲਾ ਬਣੀਆਂ ਨਾ ਤੁਹਾਡੇ ਵਾਸਤੇ। ਆਹ ਦੇਖ ਲਾ ਹੋ, ਜਿੱਥੋਂ ਤੱਕ ਨਿਗਾਹ ਜਾਂਦੀ ਆ। ਤੇ ਇੱਧਰ ਇਹ ਸਾਰੀ ਆ ਇਕੱਠੀ ਕਰੀ ਆ ਵੱਢ ਕੇ, ਇਹ ਕੁਛ ਘੰਟਿਆਂ ਦੇ ਵਿੱਚ ਹੀ ਵੀਹ ਕਿੱਲੇ ਘੱਟੋ ਘੱਟ ਵੱਢ ਤੇ ਮੈਨੂੰ ਲੱਗਦਾ, ਇੰਨੀ ਝੁੱਟੀ ਮਾਰੀ ਸੰਗਤ ਨੇ। ਆ ਵੀ ਹੁਣ ਰੋਟੀ ਪਾਣੀ ਖਾ ਰਹੇ ਨੇ। ਰੋਟੀ ਪਾਣੀ ਛਕ ਕੇ ਫੇਰ ਚੱਕਣੇ ਆ ਬਈ ਆਪਣੇ ਕੀ ਕਹਿੰਦੇ ਹੁੰਦੇ ਆ ਥੱਬੇ, ਸਰੋਂ ਚੱਕਣੀਆਂ, ਇਕੱਠੀ ਕਰਨੀਆਂ, ਮੰਡਲੀਆਂ ਲਾਉਣੀਆਂ।
ਹਾਂ। ਓਏ ਇੱਧਰ।
ਆ ਜਾਓ ਫਿਰ ਮੈਦਾਨ 'ਚ। ਹਾਂ ਹਾਂ, ਤੈਨੂੰ ਹੀ ਪਾ ਦਿਆਂਗੇ। ਇਹ ਕਿਹੜੀ ਗੱਲ? ਆ ਜਾਓ ਆ ਜਾਓ, ਤੁਸੀਂ ਆਡੀ ਲੱਗੇ ਬੈਠੇ ਹੋ ਮੁੰਡੇ ਵਾਲਿਓ, ਇੱਧਰ ਨਾਨਕਿਆਂ ਵਾਲੇ। ਮਾਮਾ ਵਿੱਚ ਹੀ ਆ ਗਿਆ। ਇਹ ਨਾਨਕਿਆਂ ਵਾਲੇ ਵਿੱਚ ਹੀ ਸਾਰੇ ਐ, ਨਾਨਕੇ ਦਾਦਕੇ। ਆ ਜਾ ਫੇ, ਸਾਰਿਆਂ ਤੋਂ ਮੂਹਰੇ ਆਉਂਦਾ, ਕਿਆ ਬਾਤ ਹੈ।
ਵੇਖ ਪਤਲੀ ਵਾਲਾ ਚੱਕਦਾ ਕਿਉਂ
ਹੈ ਮੋਟਾ ਇਹ ਪਤਲੀ ਵਾਲਾ।
ਐਵੇਂ ਪਤਲੀ ਵਾਲਾ ਗਿਣੀਆਂ ਤੇ ਵੇਖ ਲਿਆ ਦਾ ਸਰੀਰ ਤੇ ਜਾਣਾ ਚਾਹੀਦਾ ਹਨਾ ਬਾਈ।
ਹੂੰ, ਲਾਤੀਆਂ ਮੰਡਲੀਆਂ। ਚਲੋ ਬਈ ਚਲੋ, ਨਿੱਕੇ ਨਿੱਕੇ ਬੱਚੇ ਵੀ ਲੱਗੇ।
ਆ ਜੁੱਠੀ ਜੀ ਕਰੀ ਪਈ ਆ ਇਕੱਠੀ ਕਰ।
ਇਤਰਾ ਰੱਖਿਆ ਇਤਰਾ ਸਿਰੇ ਤੋਂ ਆਏ ਨੂੰ।
ਉਹ ਆਦਾ ਵਿੱਚ ਸਰੋਂ ਮੈਂ ਵੜ ਦਿੰਦਾ
ਉਹ ਮੇਰੇ ਆ ਵੱਡਿਆ ਥਾਂ।
ਓ ਯਾਰ ਕਿਸੇ ਨੂੰ ਓ ਬਾਈ ਆ ਮੰਡਲੀ ਪੂਰੀ ਕਰ ਦਿੱਤੀ।
ਅੱਛਾ ਅੱਛਾ, ਸਟਾਰਟਿੰਗ ਤੁਸੀਂ ਕਰਦੇ ਹੋ। ਹੂੰ, ਅੱਛਾ, ਕਰਚੇ ਵੱਢ ਕੇ ਮੰਡਲੀ ਲਾਉਂਦੇ ਹੋ। ਅੱਛਾ,
ਸਹੀ ਬੈਲੈਂਸ ਬਹਿ ਜਾਂਦਾ ਹੁੰਦਾ।
ਹੂੰ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਚੱਲ ਵੀ ਚੱਲ ਵੀ ਮੁੰਡੇ ਦੇ ਬਾਪੂ। ਉਹ ਆਇਓ ਆਇਓ, ਮਾੜੇ ਹਿੰਮਤ ਨਾਲ ਆਜੋ। ਅਰੇ ਮੁੰਡੇ ਵਾਲਿਆਂ ਨੇ ਬਣਾਤਾ ਥਾਂ ਵਧੀਆ।
ਇਹ ਮਾਨਕਾ ਨੂੰ ਮੈਨੂੰ ਲੱਗਦਾ ਮੁੰਡੇ ਵਾਲਾ ਹੀ ਰੱਖੂਗਾ। ਇਹ ਮਾਨਕਾ ਨੂੰ ਮੁੰਡੇ ਵਾਲਾ ਹੀ ਰੱਖੂ ਨਾਲ।
ਉਹ ਆ ਜਾਓ ਵੀ ਸਾਰੇ ਇਕੱਠੇ ਆ ਜਾਓ।
ਬੱਚਾ ਜੋ
ਹਿੰਮਤ ਕਰੋ ਮਾੜੇ, ਹਿੰਮਤ, ਥੋੜਾ ਜਿਹਾ ਰਹਿ ਗਿਆ ਕੰਮ।
ਘੰਟੇ ਵਾਲਾ ਪੰਜਾਂ ਮਿੰਟਾਂ ਚ ਹੋ ਜੇ ਬਸ।
ਤੇਰਾ ਹੀ ਆਸਰਾ। ਲਾਈਵ ਚੱਲੀ ਜਾਂਦਾ, ਲਾਈਵ ਆ ਜਾ।
ਚੱਲੀ ਜਾਣ ਦੇ ਬਈ ਓਏ।
ਚੱਲ ਬਾਜੀ ਚੱਲ।
ਚੱਲ ਬਾਈ ਜੀ।
ਚਲੋ ਬਈ ਚਲੋ, ਮਾੜੇ ਹਿੰਮਤ, ਥੋੜਾ ਜਿਹਾ ਕੰਮ ਹੀ ਰਹਿ ਗਿਆ।
ਨਹੀਂ ਛੱਡਦੇ, ਬੇਫਿਕਰ ਹੋ ਜਾ ਮਾਨਕਾ ਸਾਹਿਬ।
ਇਹ ਲਿਆ ਜੀ ਦੱਸ ਆਖੇ ਪਾਈ ਨਾ ਆਖੇ ਨਹੀਂ।
ਹਾਂ ਹਾਂ
ਅਸੀਂ ਤਾਂ ਬੂੰਦੀ ਦੀ ਬਾਲਟੀ ਦਾ ਥੱਲਾ ਖੜਕਾਤਾ।
ਆ ਗਿਆ ਆ ਗਿਆ ਫੇਰ ਚ ਬੜਾ ਲੇਟ ਹੀ ਆਇਆ।
ਆ
ਬੋਲੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਅਰੇ ਨਾ ਸਿੱਟੋ, ਉੱਤੇ ਲੱਗਣ ਦਿਓ।
ਮੀਆਂ ਆ ਨਾਟੇ ਦੀ ਬਣਾ ਵੇਖ ਇੱਧਰ ਨਾਟਾ।
ਆ ਰੇ ਨਿੱਕਾ ਜਿਹਾ,
ਹਾਂ,
ਇਹਨੂੰ ਕਹਿੰਦੇ ਆ ਸੇਵਾ ਦਾ ਜਜ਼ਬਾ।
ਜਜ਼ਬਾ ਜੀ ਜਜ਼ਬਾ, ਇਹਨੂੰ ਕਹਿੰਦੇ ਆ ਜੀ ਜਜ਼ਬਾ।
ਨਿੱਕਾ ਜਿਹਾ।
ਨਾਲ ਸਤਿਗੁਰੂ ਤੇਰਾ ਹੀ ਆਸਰਾ।
ਲਾ ਆ ਲੈ ਖੇਤ ਚ ਚਾਹ ਬਣੀ ਜਾਂਦੇ ਆ ਵੀ ਪਹਿਲੇ ਵਧੀਆ ਟੌਪ ਦੀ ਸਰੋਂ ਵੱਢਦੇ ਸਾਂ, ਸਰੋਂ ਵੱਢਣ ਵਾਲਿਆਂ ਨੂੰ ਚਾਹ ਪਿਆਉਣੀ।
ਮਿੱਟੀ ਵੀ ਕਿਤੇ ਖਾਂਦੇ।
ਇਹਨੂੰ ਕਹਿੰਦੇ ਖੇਤਾਂ ਦੀ ਚਾਹ, ਵਾਹ ਕਮਾਲ। ਇਹ ਸਾਡੇ ਪਚਾਸੀ ਮੈਂਬਰ ਓਮ ਪ੍ਰਕਾਸ਼ ਜੀ। ਇੱਧਰ ਖੇਤਾਂ 'ਚ ਲੱਗਿਆ ਨਲਕਾ, ਉਹ ਸੰਗਤ ਵੱਢੀ ਜਾਂਦੀ ਆ ਸਰੋਂ। ਤੇ ਇਹ ਖੇਤ ਦੇ ਚੁੱਲ੍ਹੇ ਦੀ ਚਾਹ।
ਉਹ ਬਿਨਾਂ ਚਾਹ ਪੀਣ ਵਾਲਾ ਕੋਈ ਦੱਸ ਦਿਓ।
ਹੂੰ, ਇਹ ਬਣਾਉਂਦਾ ਚਾਹ ਲੰਗਰ। ਲੈ ਮਿੱਤਰੋ, ਹੁਣ ਦੁਪਹਿਰ ਵਾਲੀ ਆਪਣੀ ਚਾਹ ਪੀ ਕੇ, ਤਿੰਨ ਵਾਲੀ ਚਾਹ ਨਾਲ ਖਾਧੀ ਐ ਬੂੰਦੀ ਭਰ ਭਰ ਕੇ ਕੌਲੇ ਤੇ ਖਾ ਕੇ ਫੇਰ ਚੱਲ ਪਏ ਯੋਧੇ।
ਸਰੋਂ ਵਾਲੇ ਸੋਲਾਂ ਵਾਲੇ ਖੇਤ ਬੂਦਰ ਵਾਲੀ ਦਰਬਾਰ ਦੀ ਸਰੋਂ।